ਇਹ ਕੁੰਭਕਰਨੀ ਨੀਂਦ ਸੁੱਤੀ ਹੋਈ ਭਗਵੰਤ ਮਾਨ ਸਰਕਾਰ, ਜਿਨ੍ਹਾਂ ਨੇ ਸੁਪਨੇ ਦਿਖਾਏ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਕਿਸ ਤਰ੍ਹਾਂ ਗੱਪਾਂ ਦਾ ਕੜਾਹ ਬਣਾ ਕੇ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਹੈ। ਇੱਕ ਸਾਹਮਣੇ ਬੋਰਡ ਲੱਗਾ, ਤੁਸੀਂ ਪੜ੍ਹੋਗੇ, ਉੱਤੇ ਲਿਖਿਆ ਹੈ ਪੰਜਾਬ ਸਰਕਾਰ ਨੇ 42,924 ਸਰਕਾਰੀ ਨੌਕਰੀਆਂ ਜਿਹੜੀਆਂ ਨੌਜਵਾਨਾਂ ਨੂੰ ਦਿੱਤੀਆਂ। ਸਾਰੇ ਨੌਜਵਾਨ ਤੇ ਸੜਕਾਂ ਦੇ ਉੱਤੇ ਪ੍ਰੋਟੈਸਟ ਕਰ ਰਹੇ ਨੇ ਤੇ ਕਿਹਨਾਂ ਨੂੰ ਇਹ ਸੁਪਨੇ ਦੇ ਵਿੱਚ ਜਿਹੜਾ ਹੈ ਉਹ ਨੌਕਰੀਆਂ ਦੇ ਜਾਂਦੇ ਹਨ। ਇਸ ਲਈ ਗੱਪਾਂ ਦਾ ਕੜਾਹ ਜਿਹੜਾ ਹੈ, ਮੁੱਖ ਮੰਤਰੀ ਸਾਹਿਬ ਰਾਤੀ ਸ਼ਰਾਬ ਪੀ ਕੇ ਸੁਣਾ ਜਾਂਦੇ ਹਨ, ਸਵੇਰੇ ਉੱਠਦੇ ਹਨ ਤੇ ਲੋਕੀ ਜਦ ਪੁੱਛਦੇ ਹਨ ਤੇ ਉਹ ਕਹਿੰਦੇ ਸਨ ਮੈਂ ਤੇ ਕਰਤਾ, ਸਾਰਾ ਕੁਝ ਕਰਤਾ।
ਇਹ ਪੱਖੋਵਾਲ ਰੋਡ ਨਹਿਰ ਦੇ ਉੱਤੇ ਪ੍ਰੋਟੈਸਟ ਚੱਲ ਰਿਹਾ ਜੀ। ਪੰਜਾਬ ਸਰਕਾਰ ਦੀ ਜਿਹੜੀ ਲੋਕ ਮਾਰੂ ਨੀਤੀਆਂ ਨੇ, ਜਿੱਥੇ ਪੂਰੀ ਪੱਖੋਵਾਲ ਰੋਡ ਨਹਿਰ ਤੋਂ ਲੈ ਕੇ ਫੁੱਲਾਂ ਵਾਲ ਚੌਂਕ ਤੱਕ ਇੱਕ ਜਾਂ ਦੋ ਠੇਕੇ ਸੀ, ਅੱਜ 10 ਠੇਕੇ ਹੋ ਗਏ ਨੇ। ਸਰਕਾਰ ਭਗਵੰਤ ਮਾਨ ਆਪ ਨਸ਼ੇ ਦੇ ਜੰਗਲ 'ਚ ਤੱਕ ਘੁਸੀ ਹੋਈ ਹੈ, ਹੁਣ ਪੂਰੇ ਪੰਜਾਬ ਨੂੰ ਵੀ ਨਸ਼ੇ ਦੇ ਵਿੱਚ ਵਾੜਨ ਨੂੰ ਲੱਗੀ ਹੋਈ ਹੈ। ਇੱਕ ਉਸ ਦੇ ਲਈ ਆਪਾਂ ਜਨਤਾ ਦੀ ਆਵਾਜ਼ ਬਣ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਹੈ ਤਾਂ ਕਿ ਸੁੱਤੀ ਹੋਈ ਕੁੰਭਕਰਨੀ ਸਰਕਾਰ ਤੱਕ ਜਨਤਾ ਦੀ ਆਵਾਜ਼ ਪਹੁੰਚ ਸਕੇ। ਸਰ, ਇਹ ਰੰਗਲਾ ਪੰਜਾਬ ਉਹਨਾਂ ਦੇ ਜਿਹੜੇ ਸੁੱਤੇ ਹੋਏ ਨਸ਼ੇ ਦੇ ਜਿਹੜੇ ਸੋ ਕੇ ਦੇਖਦੇ ਨੇ ਨਾ, ਉਹਦੇ 'ਚ ਹੀ ਉਹਨਾਂ ਨੂੰ ਜਿਹੜਾ ਰੰਗਲਾ ਪੰਜਾਬ ਦਿਖਦਾ, ਉਹੀ ਉਹਨਾਂ ਨੂੰ ਲੱਗਦਾ ਰੰਗਲਾ ਪੰਜਾਬ ਹੈ, ਜਦਕਿ ਰੰਗਲਾ ਪੰਜਾਬ ਵੱਧ ਰਹੇ ਰੋਜ਼ਗਾਰਾਂ ਦੇ ਕਾਰਨ ਹੁੰਦਾ, ਵੱਧ ਰਹੀ ਇੰਡਸਟਰੀ ਦੇ ਕਾਰਨ ਹੁੰਦਾ, ਵੱਧ ਰਹੇ ਇਨਫਰਾਸਟ੍ਰਕਚਰ ਦੇ ਕਾਰਨ ਹੁੰਦਾ।
ਬੀਜੇਪੀ ਆਗੂਆਂ ਵੱਲੋਂ ਅੱਜ ਲੁਧਿਆਣਾ ਦੇ ਪੱਖੋਵਾਲ ਰੋਡ ਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਵੱਡੀ ਸੰਖਿਆ ਦੇ ਵਿੱਚ ਪਹੁੰਚੇ ਬੀਜੇਪੀ ਆਗੂਆਂ ਵੱਲੋਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਸਰਕਾਰ ਉੱਪਰ ਲੋਕਾਂ ਦਾ ਵਾਅਦੇ ਪੂਰੇ ਨਾ ਕਰਨ ਦਾ ਦੋਸ਼ ਲਗਾਇਆ। ਇਸ ਦੌਰਾਨ ਉਹਨਾਂ ਨੇ ਪੰਜਾਬ ਸਰਕਾਰ ਨੂੰ ਨਗਰ ਨਿਗਮ ਅਤੇ ਪੰਚਾਇਤੀ ਚੋਣਾਂ ਜਲਦ ਤੋਂ ਜਲਦ ਕਰਵਾਉਣ ਦੀ ਅਪੀਲ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਬੀਜੇਪੀ ਆਗੂਆਂ ਨੇ ਦੋਸ਼ ਲਾਇਆ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦੇ ਹਜੇ ਤੱਕ ਪੂਰੇ ਨਹੀਂ ਕੀਤੇ ਗਏ। ਉੱਥੇ ਹੀ ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਹਨ, ਜਿਸ ਕਾਰਨ ਲੋਕ ਪਰੇਸ਼ਾਨ ਹੋ ਰਹੇ ਹਨ। ਨਾਲ ਹੀ ਉਹਨਾਂ ਨੇ ਕਿਹਾ ਕਿ ਸੜਕ ਦੀ ਖਸਤਾ ਹਾਲਤ ਹੋਣ ਕਾਰਨ ਥਾਂ ਥਾਂ ਤੇ ਹਾਦਸੇ ਹੋ ਰਹੇ ਹਨ, ਮਗਰ ਲੋਕਾਂ ਦੀ ਸਮੱਸਿਆ ਤੇ ਸਰਕਾਰ ਦਾ ਕੋਈ ਵੀ ਧਿਆਨ ਨਹੀਂ ਹੈ, ਜਿਸ ਕਾਰਨ ਪੰਜਾਬ ਦੇ ਲੋਕ ਬਹੁਤ ਪਰੇਸ਼ਾਨ ਹਨ ਅਤੇ ਬੀਜੇਪੀ ਆਗੂਆਂ ਵੱਲੋਂ ਲੋਕਾਂ ਦੀ ਸਮੱਸਿਆ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਜਗਾਉਣ ਦੇ ਲਈ ਲਗਾਤਾਰ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ।
ਜੀ, ਮੈਂ ਯੋਗੇਸ਼ ਸ਼ਰਮਾ, ਪ੍ਰਧਾਨ ਸ਼ਹੀਦ ਭਗਤ ਸਿੰਘ ਨਗਰ ਮੰਡਲ, ਭਾਰਤੀ ਜਨਤਾ ਪਾਰਟੀ ਲੁਧਿਆਣਾ ਅਰਬਨ ਵੱਲੋਂ।
ਸਰ, ਅੱਜ ਕਿੱਥੇ ਪ੍ਰੋਟੈਸਟ ਕਰ ਰਹੇ ਹੋ, ਕਿਉਂ ਕਰ ਰਹੇ ਹੋ?
ਇਹ ਪੱਖੋਵਾਲ ਰੋਡ ਨਹਿਰ ਦੇ ਉੱਤੇ ਪ੍ਰੋਟੈਸਟ ਚੱਲ ਰਿਹਾ ਜੀ। ਪੰਜਾਬ ਸਰਕਾਰ ਦੀ ਜਿਹੜੀ ਲੋਕ ਮਾਰੂ ਨੀਤੀਆਂ ਨੇ ਔਰ ਪੰਜਾਬ ਸਰਕਾਰ ਦੇ ਕਾਰਨ ਜੋ ਅੱਜ ਜਨਤਾ ਤਰਾਹੀ ਤਰਾਹੀ ਕਰ ਰਹੀ ਹੈ, ਚਾਹੇ ਉਹ ਵੱਧ ਰਹੇ ਬਿਜਲੀ ਦੇ ਕੱਟਾਂ ਨੂੰ ਲੈ ਕੇ ਹੋਵੇ, ਬਿਜਲੀ ਡਿਪਾਰਟਮੈਂਟ ਜੋ ਆਪਣਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਹੈ, ਉਸ ਨੂੰ ਇੱਕ ਪ੍ਰੋਪਰ ਮੇਨਟੇਨੈਂਸ ਦੀ ਜ਼ਰੂਰਤ ਹੈ, ਜਿਸ ਦੇ ਲਈ ਇੱਕ ਪ੍ਰੋਪਰ EMPLOYEES ਦੀ ਜ਼ਰੂਰਤ ਹੈ, ਜੋ ਇਸ ਟਾਈਮ ਡਿਪਾਰਟਮੈਂਟ ਕੋਲ ਉਨੀ ਕੁਆਂਟੀਟੀ 'ਚ ਨਹੀਂ ਹੈ। ਔਰ ਪੰਜਾਬ ਦੀ ਝੂਠੀ ਸਰਕਾਰ ਨੌਕਰੀਆਂ ਦੇ ਝੂਠੇ ਇਸ਼ਤਿਹਾਰ ਲਾ ਰਹੀ ਹੈ, ਜਦ ਕਿ ਜਿੱਥੇ ਜ਼ਰੂਰਤ ਹੈ EMPLOYEES ਦੀ, ਉੱਥੇ EMPLOYEES ਨਾ ਤਾਂ ਹੈਗੇ ਹੈ, ਨਾ ਹੀ ਪ੍ਰੋਪਰ ਜਨਤਾ ਨੂੰ ਉਹ ਫੈਸਿਲਿਟੀ ਮਿਲ ਰਹੀ ਹੈ। 6-6, 8-8 ਘੰਟੇ ਦੇ ਕੱਟ ਦੇ ਕਾਰਨ ਘਰਾਂ 'ਚ ਬੈਠੇ ਬੱਚੇ ਔਰ ਗ੍ਰਹਿਣੀਆਂ ਪਰੇਸ਼ਾਨ ਹੋ ਰਹੀਆਂ ਨੇ ਔਰ ਰੋਜ਼ਗਾਰ ਕਰਨ ਵਾਲੇ ਬਿਜ਼ਨਸਮੈਨ ਪਰੇਸ਼ਾਨ ਹੋ ਰਹੇ ਨੇ। ਔਰ ਇਸ ਤੋਂ ਇਲਾਵਾ ਏਰੀਏ 'ਚ ਵੱਧ ਰਹੀ ਗੁੰਡਾਗਰਦੀ, ਛੀਨਾ ਝਪਟੀ ਦੇ ਕੇਸ ਲਗਾਤਾਰ ਵੱਧ ਰਹੇ ਨੇ, ਜਿਹਨੂੰ ਲੈ ਕੇ ਲਗਾਤਾਰ ਭਾਰਤੀ ਜਨਤਾ ਪਾਰਟੀ ਸੀਪੀ ਸਾਹਿਬ ਮੰਡਲ ਵੱਲੋਂ ਸੀਪੀ ਸਾਹਿਬ ਨੂੰ ਐਪਲੀਕੇਸ਼ਨਾਂ ਵੀ ਦਿੱਤੀਆਂ ਗਈਆਂ ਨੇ। ਔਰ ਏਰੀਏ 'ਚ ਵੱਧ ਰਿਹਾ ਨਸ਼ਾ, ਜਿਹੜਾ ਇੱਕ ਬਹੁਤ ਵੱਡੀ ਪ੍ਰੋਬਲਮ ਬਣ ਚੁੱਕਾ ਹੈ, ਲੇਡੀਜ਼ ਲਈ, ਸਾਡੀ ਮਾਤਾਵਾਂ ਭੈਣਾਂ ਲਈ ਨਿਕਲਣਾ ਔਖਾ ਹੋ ਗਿਆ। ਜਿੱਥੇ ਪੂਰੀ ਪੱਖੋਵਾਲ ਰੋਡ ਨਹਿਰ ਤੋਂ ਲੈ ਕੇ ਫੁੱਲਾਂ ਵਾਲ ਚੌਂਕ ਤੱਕ ਇੱਕ ਜਾਂ ਦੋ ਠੇਕੇ ਸੀ, ਅੱਜ 10 ਠੇਕੇ ਹੋ ਗਏ ਨੇ। ਸਰਕਾਰ ਭਗਵੰਤ ਮਾਨ ਆਪ ਨਸ਼ੇ ਦੇ ਜੰਗਲ 'ਚ ਤੱਕ ਘੁਸੀ ਹੋਈ ਹੈ, ਹੁਣ ਪੂਰੇ ਪੰਜਾਬ ਨੂੰ ਵੀ ਨਸ਼ੇ ਦੇ ਵਿੱਚ ਵਾੜਨ ਨੂੰ ਲੱਗੀ ਹੋਈ ਹੈ। ਇੱਕ ਉਸ ਦੇ ਲਈ ਆਪਾਂ ਜਨਤਾ ਦੀ ਆਵਾਜ਼ ਬਣ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਤਾਂ ਕਿ ਸੁੱਤੀ ਹੋਈ ਕੁੰਭਕਰਨੀ ਸਰਕਾਰ ਤੱਕ ਜਨਤਾ ਦੀ ਆਵਾਜ਼ ਪਹੁੰਚ ਸਕੇ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਜਗ੍ਹਾ ਜਗ੍ਹਾ ਠੇਕੇ ਖੁੱਲੇ ਆ, ਪਰ ਇੱਕ ਪਾਸੇ ਰੰਗਲਾ ਪੰਜਾਬ ਬਣਾਉਣ ਦੇ ਦਾਅਵੇ ਕਰਦੇ ਨੇ।
ਸਰ, ਇਹ ਰੰਗਲਾ ਪੰਜਾਬ ਉਹਨਾਂ ਦੇ ਜਿਹੜੇ ਸੁੱਤੇ ਹੋਏ ਨਸ਼ੇ ਦੇ ਜਿਹੜੇ ਸੋ ਕੇ ਦੇਖਦੇ ਨੇ ਨਾ, ਉਹਦੇ 'ਚ ਹੀ ਉਹਨਾਂ ਨੂੰ ਜਿਹੜਾ ਰੰਗਲਾ ਪੰਜਾਬ ਲਿਖਦਾ, ਉਹੀ ਉਹਨਾਂ ਨੂੰ ਲੱਗਦਾ ਰੰਗਲਾ ਪੰਜਾਬ ਹੈ, ਜਦਕਿ ਰੰਗਲਾ ਪੰਜਾਬ ਵੱਧ ਰਹੇ ਰੋਜ਼ਗਾਰਾਂ ਦੇ ਕਾਰਨ ਹੁੰਦਾ, ਵੱਧ ਰਹੀ ਇੰਡਸਟਰੀ ਦੇ ਕਾਰਨ ਹੁੰਦਾ, ਵੱਧ ਰਹੇ ਇਨਫਰਾਸਟ੍ਰਕਚਰ ਦੇ ਕਾਰਨ ਹੁੰਦਾ, ਜਦ ਕਿ ਇੱਥੋਂ ਦੀ ਇੰਡਸਟਰੀ ਬਾਹਰ ਪਲਾਇਨ ਕਰ ਰਹੀ ਹੈ। ਨਵੀਂ ਇੰਡਸਟਰੀ ਤਾਂ ਕੀ ਆਣੀ ਸੀ, ਜਿਹੜੀ ਆਲਰੇਡੀ ਪੰਜਾਬ ਦੀ ਇੰਡਸਟਰੀ ਸੀ ਉਹ ਵੀ ਬਾਹਰ ਜਾ ਰਹੀ ਹੈ। ਔਰ ਸਰਕਾਰੀ ਡਿਪਾਰਟਮੈਂਟਾਂ ਦੇ ਵਿੱਚ ਸਰਕਾਰੀ ਅਫਸਰਾਂ ਦੇ ਉੱਤੇ ਪ੍ਰੈਸ਼ਰ ਪਾ ਕੇ ਆਮ ਬਾਕੀ ਲੋਕਾਂ ਦੇ ਕੰਮ ਰੋਕ ਕੇ ਸਿਰਫ ਇਹਨਾਂ ਦੇ ਨੁਮਾਇੰਦਿਆਂ ਦੇ ਕੰਮ ਕਰਨ ਲਈ ਇੱਕ ਸਟ੍ਰਿਕਟ ਇੰਸਟਰਕਸ਼ਨਸ ਨੇ, ਜੋ ਦਬੀ ਆਵਾਜ਼ਾਂ 'ਚ ਕਿਤੇ ਨਾ ਕਿਤੇ ਸਰਕਾਰੀ ਮੁਲਾਜ਼ਮ ਕਬੂਲ ਵੀ ਕਰਦੇ ਨੇ। ਤੇ ਇਹਨਾਂ ਦੀ ਗੁੰਡਾਗਰਦੀ ਔਰ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਭਾਰਤੀ ਜਨਤਾ ਪਾਰਟੀ ਦਾ ਵਰਕਰ ਪੂਰੀ ਪੁਰਜ਼ੋਰ ਆਵਾਜ਼ ਦੇ ਨਾਲ ਇਹਨਾਂ ਦੇ ਖਿਲਾਫ ਖੜਾ ਰਹੇਗਾ।
ਮੇਰਾ ਨਾਮ ਵਿਨੀਤਪਾਲ ਸਿੰਘ ਮੋਂਗਾ, ਮੈਂ ਸੀਨੀਅਰ ਆਗੂ ਭਾਜਪਾ ਪੰਜਾਬ ਹਾਂ ਤੇ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਭਾਜਪਾ ਦੇ ਰਜਨੀਸ਼ ਧੀਮਾਨ ਜੀ ਅਤੇ ਸ਼ਹੀਦ ਭਗਤ ਸਿੰਘ ਨਗਰ ਮੰਡਲ ਪ੍ਰਧਾਨ ਯੋਗੇਸ਼ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਅੱਜ ਇਹ ਪ੍ਰੋਟੈਸਟ ਜਿਹੜਾ ਪਬਲਿਕ ਦੀ ਆਵਾਜ਼ ਨੂੰ ਚੱਕਣ ਲਈ ਭਾਰਤੀ ਜਨਤਾ ਪਾਰਟੀ ਦੇ ਵਰਕਰਸ ਅਤੇ ਇਲਾਕਾ ਨਿਵਾਸੀਆਂ ਨੇ ਕੀਤਾ। ਇਹ ਕੁੰਭਕਰਨੀ ਨੀਂਦ ਸੁੱਤੀ ਹੋਈ ਭਗਵੰਤ ਮਾਨ ਸਰਕਾਰ, ਜਿਨ੍ਹਾਂ ਨੇ ਸੁਪਨੇ ਦਿਖਾਏ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਕਿਸ ਤਰ੍ਹਾਂ ਗੱਪਾਂ ਦਾ ਕੜਾਹ ਬਣਾ ਕੇ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ। ਕਿਸੇ ਵੀ ਪੱਖੋਂ ਆਪਾਂ ਚੈੱਕ ਕਰ ਲਈਏ, health point of view, law and order ਜਾਂ ਡਿਵੈਲਪਮੈਂਟ ਦੇ ਮੁੱਦੇ ਉਹਦੇ ਉੱਤੇ ਜਾਂ ਆਪਸੀ ਭਾਈਚਾਰੇ ਦੇ ਮੁੱਦੇ ਉੱਤੇ ਪੰਜਾਬ ਜਿਹੜਾ ਪਿਛੜ ਗਿਆ ਹੈ।
ਜਿਹੜਾ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਜਿੱਥੇ ਇੱਕ ਜੇਲ੍ਹ ਦੀ ਹਵਾ ਖਾ ਰਹੇ ਨੇ ਵੱਖਰੇ ਵੱਖਰੇ ਕਰਪਸ਼ਨਾਂ ਦੇ ਦੋਸ਼ਾਂ ਹੇਠ, ਜਿੱਥੇ ਕਹਿੰਦੇ ਸੀ ਕਿ ਅਸੀਂ ਇੱਕ ਬੜਾ ਟਰਾਂਸਪੇਰੈਂਟ ਸਿਸਟਮ ਦੇਵਾਂਗੇ, ਇੱਕ ਇਮਾਨਦਾਰ, ਕੱਟੜ ਇਮਾਨਦਾਰ ਸਰਕਾਰ ਜਿਹੜੀ ਲਿਆਵਾਂਗੇ, ਉਹ ਕੱਟੜ ਇਮਾਨਦਾਰ ਪਤਾ ਲੱਗ ਗਿਆ ਕਿ ਦਿੱਲੀ ਦੇ ਜੇਲ੍ਹ ਦੇ ਵਿੱਚ ਕਿਉਂ ਸਜ਼ਾ ਕੱਟ ਰਿਹਾ, ਕਿਸ ਤਰ੍ਹਾਂ ਆਪਰੇਸ਼ਨ ਸ਼ੀਸ਼ ਮਹਿਲ ਹੋਇਆ, ਉੱਥੇ ਪਤਾ ਲੱਗਿਆ ਕਰੋੜਾਂ ਅਰਬਾਂ ਰੁਪਏ ਦਾ ਘੁਟਾਲਾ ਕੀਤਾ। ਜਿਹੜੀ ਸ਼ਰਾਬ ਪਾਲਿਸੀ ਦਿੱਲੀ ਦੇ ਵਿੱਚ ਲਿਆਈ, ਜਿਹਦੇ 'ਚ ਕੇਜਰੀਵਾਲ ਸਾਹਿਬ ਅੰਦਰ ਨੇ, ਉਹੀ ਸ਼ਰਾਬ ਪਾਲਿਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਪੰਜਾਬ 'ਚ ਲਿਆਂਦਾ। ਜਿੱਥੇ ਕਹਿੰਦੇ ਸੀ ਨਸ਼ਾ ਮੁਕਤ ਪੰਜਾਬ ਕਰਾਂਗੇ, ਠੇਕੇ ਹਰ ਏਰੀਆ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਖੋਲ੍ਹਤੇ, ਠੇਕੇ ਵਧਾਤੇ, ਇਵਨ ਲੇਡੀਜ਼ ਲਈ ਪਿੰਕ ਠੇਕੇ ਖੋਲ੍ਹਤੇ। ਇਹਦੇ ਨਾਲ ਨਸ਼ਾ ਘਟਣਾ ਕੀ ਸੀ, ਨਸ਼ਾ ਵੱਧ ਗਿਆ ਪੰਜਾਬ 'ਚ। ਜਿਹੜੇ ਨਸ਼ੇ ਨਾਲ ਮਰਦਾ ਯੂਥ ਹੈ, ਉਹ ਦਿਨੋਂ ਦਿਨ ਪਿਛਲੀ ਸਰਕਾਰਾਂ ਦੇ ਟੈਨਿਓਰ ਨਾਲੋਂ ਵੀ ਵੱਧ ਮਰਨਾ ਸ਼ੁਰੂ ਹੋ ਗਿਆ। ਉਹ ਮਾਵਾਂ ਜਿਹੜੀਆਂ ਰੋਂਦੀਆਂ ਨੇ, ਕੁਰਲਾਉਂਦੀਆਂ ਨੇ, ਇਸ ਨਿਕੰਮੀ ਭਗਵੰਤ ਮਾਨ ਸਰਕਾਰ ਨੂੰ ਪੁੱਛਦੀਆਂ ਨੇ ਸਾਡੇ ਪੁੱਤਾਂ ਦਾ ਕੀ ਦੋਸ਼ ਸੀ, ਪਰ ਇਹ ਜਿਹੜੇ ਹਨ ਗੱਪਾਂ ਦਾ ਕੜਾਹ ਦਿਨੋਂ ਦਿਨ ਬਣਾ ਰਹੇ ਹਨ। ਇੱਕ ਸਾਹਮਣੇ ਬੋਰਡ ਲੱਗਾ, ਤੁਸੀਂ ਪੜ੍ਹੋਗੇ, ਉੱਤੇ ਲਿਖਿਆ ਹੈ ਪੰਜਾਬ ਸਰਕਾਰ ਨੇ 42,924 ਸਰਕਾਰੀ ਨੌਕਰੀਆਂ ਜਿਹੜੀਆਂ ਨੌਜਵਾਨਾਂ ਨੂੰ ਦਿੱਤੀਆਂ। ਸਾਰੇ ਨੌਜਵਾਨ ਤੇ ਸੜਕਾਂ ਦੇ ਉੱਤੇ ਪ੍ਰੋਟੈਸਟ ਕਰ ਰਹੇ ਨੇ ਤੇ ਕਿਹਨਾਂ ਨੂੰ ਇਹ ਸੁਪਨੇ ਦੇ ਵਿੱਚ ਜਿਹੜਾ ਹੈ ਉਹ ਨੌਕਰੀਆਂ ਦੇ ਜਾਂਦੇ ਹਨ। ਇਸ ਲਈ ਗੱਪਾਂ ਦਾ ਕੜਾਹ ਜਿਹੜਾ ਮੁੱਖ ਮੰਤਰੀ ਸਾਹਿਬ ਰਾਤੀ ਸ਼ਰਾਬ ਪੀ ਕੇ ਸੁਣਾ ਜਾਂਦੇ ਹਨ, ਸਵੇਰੇ ਉੱਠਦੇ ਹਨ ਤੇ ਲੋਕੀ ਜਦ ਪੁੱਛਦੇ ਹਨ ਤੇ ਉਹ ਕਹਿੰਦੇ ਸਨ ਮੈਂ ਤੇ ਕਰਤਾ, ਸਾਰਾ ਕੁਝ ਕਰਤਾ। ਕਾਗਜ਼ਾਂ ਦੇ ਉੱਤੇ ਜ਼ਰੂਰ ਇਹਨਾਂ ਨੇ ਨੌਕਰੀਆਂ ਦੇ ਦਿੱਤੀਆਂ, ਪ੍ਰੈਕਟੀਕਲੀ ਨਹੀਂ ਦਿੱਤੀਆਂ। ਹੁਣ ਆਪਾਂ ਜੇ ਨਗਰ ਨਿਗਮ ਦੀ ਗੱਲ ਕਰੀਏ, ਪਿਛਲੇ ਸਾਲ 25 ਮਾਰਚ 2023 ਦਾ ਨਗਰ ਨਿਗਮ ਦਾ ਇਲੈਕਸ਼ਨ ਡਿਊ ਹੈ, ਸਰਪੰਚੀ ਇਲੈਕਸ਼ਨਸ ਵੀ ਡਿਊ ਨੇ। ਅੱਜ ਸਵਾ ਸਾਲ ਤੋਂ ਉੱਪਰ ਹੋ ਗਿਆ, ਇਹਨਾਂ ਕੋਲ ਇਲੈਕਸ਼ਨ ਨਹੀਂ ਕਰਾਏ ਗਏ, ਕਿਉਂਕਿ ਇਹਨਾਂ ਨੂੰ ਡਰ ਹੈ ਕਿ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਜਿਹੜੇ ਟਿਕਟਾਂ ਮੰਗਦੇ ਆ ਉਹ ਇਲੈਕਸ਼ਨ ਜਿੱਤ ਨਹੀਂ ਪਾਣਗੇ, ਕਿਉਂਕਿ ਇਹਨਾਂ ਦੀ ਕੋਈ ਅਚੀਵਮੈਂਟ ਹੀ ਕੋਈ ਨਹੀਂ। 92 ਲੋਕਾਂ ਨੂੰ ਐਮਐਲਏ ਬਣਾਇਆ, ਕੀ ਇਹਨਾਂ ਨੇ ਇਸ ਆਪਣੇ ਸਵਾ ਸਾਲ ਦੇ ਟੈਨਿਓਰ ਜਾਂ 2.25 ਸਾਲ ਦੇ ਟੈਨਿਓਰ ਦੇ ਦੌਰਾਨ ਕੀ ਅਚੀਵਮੈਂਟ ਹੈ, ਕੀ ਦੇਣ ਹੈ ਪੰਜਾਬ ਨੂੰ? ਜੇ ਗੱਲ ਕਰੀਏ ਸੜਕਾਂ ਉਹ ਟੁੱਟੀਆਂ ਪਈਆਂ, ਪਾਣੀ ਗੰਦਾ ਜਿਹੜਾ ਇਲਾਕਿਆਂ ਦੇ ਵਿੱਚ ਆ ਰਿਹਾ ਹੈ, ਪਾਰਕਾਂ ਦੀ ਕਟਿੰਗ ਟਾਈਮਲੀ ਚੱਕੀ ਨਹੀਂ ਜਾ ਰਹੀ, ਸਟਰੀਟ ਲਾਈਟਾਂ ਜਲਦੀਆਂ ਕੋਈ ਨਹੀਂ। ਜੇ ਗੱਲ ਕਰੀਏ ਕਿ ਕੋਈ ਵਿਕਾਸ ਕਰਾ ਦਿਓ, ਉਹ ਕਹਿੰਦੇ ਨੇ ਜੀ ਐਮਐਲਏ ਸਾਹਿਬ ਨੂੰ ਕਹੋ, ਐਮਐਲਏ ਸਾਹਿਬ ਜਿਹੜੇ ਨੇ ਲੁੱਟ ਖਸੁੱਟ ਕਰਨ ਨੂੰ ਬੈਠੇ ਨੇ। ਤੁਸੀਂ ਦੇਖੋ, ਪਿੱਛੇ ਇੱਕ ਡਰਾਮਾ ਕੀਤਾ ਸੀ ਲੁਧਿਆਣਾ ਪੱਛਮੀ ਦੇ ਵਿਧਾਇਕ ਸਰਦਾਰ ਗੁਰਪ੍ਰੀਤ ਬੱਸੀ ਗੋਗੀ ਜੀ ਨੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ, ਵਾਰਡ ਨੰਬਰ 53 ਦੇ ਵਿੱਚ, ਇਹ ਨਾਲ ਹੀ ਪੈਂਦਾ ਸਾਡੇ ਸ਼ਹੀਦ ਭਗਤ ਸਿੰਘ ਨਗਰ ਮੰਡਲ ਦੇ ਅੰਡਰ ਆਉਂਦਾ। ਆਪ ਹੀ ਸਵੇਰੇ ਸਵੇਰੇ ਦੁਕਾਨਾਂ ਜਿਹੜੀਆਂ ਸੀਲ ਕਰਾਤੀਆਂ, ਫਿਰ ਗੋਗੀ ਸਾਹਿਬ ਆਪ ਹੀ ਹਥੌੜੀ ਲੈ ਕੇ ਆ ਕੇ ਉਹ ਡਰਾਮਾ ਕਰਦੇ ਨੇ ਤੋੜਨ ਦਾ। ਪਹਿਲਾਂ ਆਪ ਹੀ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਕਹਿੰਦੇ ਨੇ ਸੀਲ ਕਰ ਦਿਓ, ਫਿਰ ਉਹਨਾਂ ਦਾ ਸਿੰਪਥੀ ਗੇਨ ਕਰਨ ਲਈ ਪਬਲਿਕ ਦੀ ਆਪ ਹੀ ਹਥੌੜੀ ਲੈ ਕੇ ਉੱਥੇ ਪਹੁੰਚ ਜਾਂਦੇ ਨੇ। ਕੁਝ ਆਰਟੀਆਈ ਬਲੈਕਮੇਲਰਸ ਉਹਨਾਂ ਦੁਕਾਨਦਾਰਾਂ ਨੂੰ ਤੰਗ ਕਰਦੇ ਨੇ ਪੈਸੇ ਵਸੂਲਣ ਲਈ, ਉਹਨਾਂ ਨੂੰ ਸ਼ਹਿ ਵੀ ਜਿਹੜੀ ਹੈ ਇਹਨਾਂ ਦੇ ਕੁਝ ਵਿਧਾਇਕਾਂ ਦੀ ਹੈਗੀ ਹੈ ਜਿਹੜੀ ਆਮ ਜਨਤਾ ਨੂੰ ਤੰਗ ਕਰ ਰਹੇ ਨੇ। ਦੂਸਰਾ, ਨਗਰ ਨਿਗਮ ਦੇ ਇਲੈਕਸ਼ਨ ਨਹੀਂ ਜਿਹੜੇ ਕਰਾ ਰਹੇ, ਕਾਉਂਸਲਰ ਇਲੈਕਟ ਨਹੀਂ ਹੋ ਰਹੇ। ਮੈਂ ਕਿਹਾ ਕਿਸੇ ਪਾਰਟੀ ਦਾ ਕਾਉਂਸਲਰ ਇਲੈਕਟ ਹੋਵੇ, ਕਿਸੇ ਨੇ ਮੋਹਰ ਲਵਾਣੀ ਹੋਵੇ ਨਾ, ਕਾਉਂਸਲਰ ਕੋਲ ਜਾਂਦਾ ਹੈ, ਵਿਧਾਇਕ ਕੋਲ ਨਹੀਂ ਜਾਂਦਾ। ਵਿਧਾਇਕ ਕੋਲ ਇੰਨਾ ਟਾਈਮ ਨਹੀਂ ਕਿ ਉਹ ਮੋਹਰਾਂ ਲਾਵੇ। ਤੇ ਅੱਜ ਕਿਸੇ ਨੇ ਮੋਹਰ ਵੀ ਲਵਾਣੀ ਹੈ ਨਾ, ਉਹ ਵੀ ਵਿਚਾਰਾ ਧੱਕੇ ਖਾਂਦਾ, ਫਿਰ 4-4 5-5 ਦਿਨ ਐਮਐਲਏ ਦਫ਼ਤਰ ਜਾਂਦਾ, ਪਰ ਉਹਦਾ ਕੰਮ ਨਹੀਂ ਹੁੰਦਾ।
ਕਾਉਂਸਲਰ ਨਾ ਜਿਤਾ ਕੇ ਜਿਹੜਾ ਹੈ, ਇੱਕ ਤੇ ਜਿੱਥੇ ਡੈਮੋਕ੍ਰੇਸੀ ਦਾ ਬੇੜਾ ਗਰਕ ਕਰਦੇ ਪਏ ਨੇ, ਉੱਥੇ ਹੀ ਜਿਹੜਾ ਡੈਮੋਕ੍ਰੇਸੀ ਹੈ ਉਹਨੂੰ ਜਿਹੜਾ ਹੈ ਧੱਬਾ ਲਗਾ ਰਹੇ ਨੇ। ਇਹ ਕਾਲਾ ਦਿਨ ਹੈ, ਕਾਲਾ ਸਾਲ ਹੈ, ਕਾਲਾ ਟੈਨਿਓਰ ਚੱਲ ਰਿਹਾ ਹੈ, ਜਿਹਦੇ 'ਚ ਕੀ ਇਹ ਸਵਾ ਸਾਲ ਜਿਹੜਾ ਹੈ ਕਾਉਂਸਲਰ ਟੈਨਿਓਰ ਖਤਮ ਹੋਣ ਤੋਂ ਬਾਅਦ ਵੀ ਇਹਨਾਂ ਨੇ ਇਲੈਕਸ਼ਨ ਨਹੀਂ ਕਰਾਏ, ਕਿਉਂਕਿ ਇਹਨਾਂ ਨੂੰ ਪਤਾ ਸਾਡੇ ਬੰਦੇ ਜਿੱਤਣੇ ਕੋਈ ਨਹੀਂ। ਜਿੰਨਾ ਜ਼ਿਆਦਾ ਲੇਟ ਕਰਦੇ ਪਏ ਨੇ, ਓਨਾ ਐਂਟੀ ਇਨਕੰਬੈਂਸੀ ਵੱਧ ਰਹੀ। ਕਿਸੇ ਕਿਸਮ ਦੀ ਸਿਵਿਕ ਅਮੈਨਿਟੀ ਜਿਹੜੀ ਹੈ ਉਹ ਨਹੀਂ ਪ੍ਰੋਵਾਈਡ ਕੀਤੀ ਜਾ ਰਹੀ। ਨਸ਼ਾ ਜਿਹੜਾ ਹੈ ਉਹ ਐਕਸਟਰੀਮ ਦੇ ਉੱਤੇ ਹੈ, ਹਰ ਫਰੰਟ ਦੇ ਉੱਤੇ ਹੈ ਸਰਕਾਰ ਫੇਲ ਹੈ। ਇਹ ਸੁੱਤੀ ਹੋਈ ਭਗਵੰਤ ਮਾਨ ਸਰਕਾਰ ਅਤੇ ਇਲਾਕਾ ਵਿਧਾਇਕ ਗੁਰਪ੍ਰੀਤ ਬੱਸੀ ਗੋਗੀ ਨੂੰ ਜੀ ਨੂੰ ਜਗਾਉਣ ਲਈ ਇਹ ਪ੍ਰੋਟੈਸਟ ਜਿਹੜਾ ਬੀਜੇਪੀ ਵਰਕਰਸ ਨੇ ਕੀਤਾ ਹੈ। ਔਰ ਅਸੀਂ ਆਪਣੇ ਇਲਾਕਾ ਨਿਵਾਸੀਆਂ ਨਾਲ, ਸ਼ਹਿਰ ਵਾਸੀਆਂ ਨਾਲ, ਵਾਰਡ ਵਾਸੀਆਂ ਨਾਲ ਹਮੇਸ਼ਾ ਖੜ੍ਹੇ ਹਾਂ ਇਹਨਾਂ ਦੀ ਆਵਾਜ਼ ਬਣ ਕੇ, ਔਰ ਇਹ ਮੌਜੂਦਾ ਗੱਪੀ ਸਰਕਾਰ ਨੂੰ ਜਗਾਵਾਂਗੇ ਤਾਂ ਕਿ ਇਲਾਕੇ ਦੇ ਲੋਕਾਂ ਨੂੰ ਸਮੱਸਿਆਵਾਂ ਜਿਹੜੀਆਂ ਆ ਰਹੀਆਂ ਉਹਦਾ ਹੱਲ ਹੋ ਸਕੇ। ਤੁਹਾਡੇ ਮਾਧਿਅਮ ਰਾਹੀਂ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਅਤੇ ਵਿਧਾਇਕ ਸਾਹਿਬ ਨੂੰ, ਜਿੰਨੇ ਵੀ ਵਿਧਾਇਕ ਨੇ ਲੁਧਿਆਣਾ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਲੋਕਾਂ ਦੀ ਆਵਾਜ਼ ਬਣੋ, ਕਾਉਂਸਲਰ ਇਲੈਕਸ਼ਨ, ਸਰਪੰਚੀ ਇਲੈਕਸ਼ਨ ਇਮੀਡੀਏਟਲੀ ਕਰਾਓ, ਡੈਮੋਕ੍ਰੇਸੀ ਦਾ ਹਨਨ ਨਾ ਕਰੋ। ਅਤੇ ਕਾਰਪੋਰੇਸ਼ਨ ਵੀ ਜਿਹੜੀ ਹੈ, ਉਹਨਾਂ ਦੇ ਅਫਸਰ ਨੇ ਜਿਹੜੇ, ਉਹ ਬਜਾਏ ਕਿ ਵਿਧਾਇਕ ਦੇ ਕਹਿਣ ਦੇ ਉੱਤੇ ਤੁਰਨ ਦੇ, ਪਬਲਿਕ ਦੀ ਆਵਾਜ਼ ਨੂੰ ਸੁਣਨ, ਉਹਨਾਂ ਦੀ ਸਮੱਸਿਆਵਾਂ ਨੂੰ ਹੱਲ ਕਰਨ। ਇਹੀ ਕਹਿਣਾ ਚਾਹੁੰਦਾ।
ਮੈਂ ਹਰਵਿੰਦਰ ਸਿੰਘ, ਵਾਈਸ ਪ੍ਰੈਜ਼ੀਡੈਂਟ, ਕਿਸਾਨ ਮੋਰਚਾ BJP। ਤੇ ਮੈਂ ਇਹ ਵਿਰੋਧੀ ਜਿਹੜੀ ਧਿਰ ਹੁੰਦੀ ਆ ਜਾਂ ਆਪੋਜੀਸ਼ਨ ਹੁੰਦੀ ਆ, ਉਹਦਾ ਕੰਮ ਹੁੰਦਾ ਵੀ ਸਰਕਾਰ ਨੂੰ ਚੇਤੇ ਕਰਾਉਣਾ ਵੀ ਆ ਤੁਹਾਡਾ ਇੱਥੇ ਤੁਹਾਡਾ ਦੋਸ਼ ਆ, ਇਹ ਤੇ ਸੜਕਾਂ ਟੁੱਟੀਆਂ ਆ, ਸੜਕਾਂ ਟੁੱਟੀਆਂ ਕਰਕੇ ਕਿਸੇ ਦਾ ਵੀ ਐਕਸੀਡੈਂਟ ਬੱਚਿਆਂ ਦਾ ਹੁੰਦਾ ਹੋ ਸਕਦਾ ਵਾ, ਕਿਸੇ ਦਾ ਨੁਕਸਾਨ ਹੋ ਸਕਦਾ, ਕੀਮਤੀ ਜਾਨਾਂ ਜਾ ਸਕਦੀਆਂ ਨੇ, ਤੁਹਾਡੇ ਸਾਹਮਣੇ ਹੀ ਆ ਜੋ ਕੁਛ ਹੋ ਰਿਹਾ ਵਾ। ਤੇ ਇਸੇ ਕਰਕੇ ਅਸੀਂ ਪ੍ਰੋਟੈਸਟ ਕਰ ਰਹੀ ਆ ਸਾਡੀ BJP, ਹਾਂਜੀ, ਤੇ ਉਹਨਾਂ ਨੂੰ ਚੇਤਾ ਕਰਾਉਣਾ ਚਾਹੁੰਦੀ ਆ ਵੀ ਇਹ ਤੁਹਾਡਾ ਇੱਥੇ ਦੋਸ਼ ਆ, ਇਹ ਤਾਂ ਤੁਹਾਡੀਆਂ ਗਲਤੀਆਂ ਨੇ, ਬੇਨਿਯਮੀਆਂ ਨੇ, ਜੋ ਵੀ ਆ ਸਾਰਾ ਕੁਝ ਤੁਸੀਂ ਆਪ ਮੇਰੇ ਜੋਗੇਸ਼ ਜੀ ਤੇ ਹੋਰ ਸਾਰੀ ਮੇਰੀ ਪਾਰਟੀ ਨੇ ਤੁਹਾਨੂੰ ਦੱਸ ਦਿੱਤਾ ਹੈ।
ਜੋ ਵਾਅਦੇ ਕੀਤੇ ਪੂਰੇ ਕਰੋ।